ਬਹੁਤ ਨੁਕਸਾਨ ਹੋਏ ਜੀ, ਸਾਡਾ ਤੇ ਰਿਹਾ ਹੀ ਕੱਖ ਨਹੀਂ। ਇਨਵਰਟਰ ਵੀ ਬਹਿ ਗਿਆ, ਅਲਮਾਰੀ ਵੀ ਟੁੱਟ ਗਈ, ਬਣ- ਪ- ਇਹਦੇ ਬੈੱਡ ਕੁੜੀ ਦੇ ਉਹ ਵੀ ਟੁੱਟ ਗਏ।
ਅੱਛਾ ਜੀ।
ਦਿਹਾੜੀ ਕਿਤੇ ਕਦੀ ਮਿਲ ਗਈ, ਕਦੀ ਨਾ ਮਿਲ ਗਈ। ਬੱਚੇ ਨੂੰ ਦੁੱਧ ਪਿਆਉਂਦਾ ਮੁੱਲ ਲੈ ਕੇ, ਘਰ ਦਾ ਦੁੱਧ ਨਹੀਂ ਦਿੰਦਾ।
ਅੱਛਾ ਜੀ। ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਨੀਵੇਂ ਮਕਾਨ ਦੇ ਵਿੱਚ ਰਹਿਣ ਦੇ ਲਈ ਮਜਬੂਰ ਜੇ?
ਇਹ ਜੀ ਹੋ
ਬੜੇ ਚਿਰ ਦੇ।
ਹਾਂਜੀ।
ਗਏ ਚਾਰ ਸਾਲ।
ਚਾਰ ਸਾਲ।
ਵੋਟਾਂ ਹੁਣ ਪਈਆਂ ਤੇ ਹੁਣ ਵੀ ਆਂਦੇ ਸੀ ਕਰਾਂਗੇ, ਬੱਤੀਆਂ ਲਾਵਾਂਗੇ, ਫਲਾਨ ਕਰਾਂਗੇ, ਕਿਸੇ ਨੇ ਨਹੀਂ ਸੁਣਾਈ ਕੀਤੀ।
ਜੀ।
ਵੀਰੇ, ਸਾਡੀ ਮਦਦ ਇਹ ਹੈ ਕਿ ਸਾਡੇ ਕਮਰੇ ਪੈ ਜਾਣ ਵਧੀਆ ਤੇ ਹੋਰ ਕੁਛ।
ਅੱਛਾ ਜੀ। ਤਰਨਤਾਰਨ ਦੇ ਮਹੱਲਾ ਗੁਰੂ ਕੇ ਖੂਹ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੇਰ ਰਾਤ ਪਈ ਬਰਸਾਤ ਤੋਂ ਬਾਅਦ ਇੱਕ ਵਾਰ ਫਿਰ ਤੋਂ ਜਿਹੜਾ ਹੈ ਪਾਣੀ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋਇਆ। ਤਾਂ ਇੱਕ ਘਰ ਉਹਨਾਂ ਚੋਂ ਅ, ਇੰਨਾ ਨੀਵਾਂ ਘਰ, ਮੈਂ ਦੋਸਤੋ ਇਸ ਗਰੀਬ ਪਰਿਵਾਰ ਦੇ ਨਾਲ ਮਿਲਾਉਂਦੇ ਆ ਤੁਹਾਨੂੰ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂ ਕਿ ਮੇਰੇ ਨਾਲ ਆਵੇ ਇੱਕ ਵਾਰ, ਆਪਾਂ ਉਹ ਤਸਵੀਰਾਂ ਜਿਹੜੀਆਂ ਸਾਡੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵਿਖਾ ਦਈਏ ਕਿ ਕਿਸੇ ਦੇ ਦੂਸਰੇ ਘਰ ਦੇ ਵਿੱਚ ਰਹਿਣ ਲਈ ਇਹ ਪਰਿਵਾਰ ਕਿਉਂ ਮਜਬੂਰ ਹੋਇਆ, ਕਿਉਂਕਿ ਉਹਨਾਂ ਦੇ ਆਪਦੇ ਘਰ ਦੇ ਵਿੱਚ ਮੀਂਹ ਦਾ ਪਾਣੀ ਜਿਹੜਾ ਹੈ ਉਹ ਅੰਦਰ ਤੱਕ ਗਿਆ ਕਿ ਜਿਸ ਦੇ ਨਾਲ ਉਹਨਾਂ ਦੇ ਸਮਾਨ ਦਾ ਨੁਕਸਾਨ ਹੋਇਆ। ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਸਕਰੀਨ ਦੇ ਉੱਪਰ ਵੇਖ ਰਹੇ ਹੋਗੇ। ਤੇ ਆਓ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਆ ਤਸਵੀਰਾਂ ਵਿਖਾ ਦਿੱਤੀਆਂ ਜਾਣ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਤਾਂ ਦੋਸਤੋ, ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿੰਨੀ ਨੀਵੀਂ ਜਿਹੜੀ ਹੈ ਉਹ ਜਗ੍ਹਾ ਹੈ ਵੀ ਇੰਨਾ ਨੀਵਾਂ ਹੋ ਕੇ ਜਾਣਾ ਪੈ ਰਿਹਾ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਮੇਰੇ ਨਾਲ ਇੱਕ ਵਾਰ ਜਿਹੜਾ ਅੱਜ ਤੱਕ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਤਰਨਤਾਰਨ ਦੇ ਮਹੱਲਾ ਗੁਰੂ ਕਾ ਖੂਹ, ਇਹ ਨਜ਼ਦੀਕ ਵਾਲਮੀਕ ਦੀ ਜਗ੍ਹਾ ਹੈ ਜਿੱਥੇ ਇਹ ਮਹੱਲਾ ਹੈ। ਤਾਂ ਉਸ ਮਹੱਲੇ ਦੇ ਵਿੱਚ ਇੱਕ ਘਰ ਅਜਿਹਾ ਹੈ ਜਿੱਥੇ ਆਹ ਹਾਲਾਤ ਬਣੇ ਹੋਏ ਨੇ ਬਾਰਿਸ਼ ਦੇ ਕਾਰਨ। ਤਾਂ ਇਹ ਵੀ ਛੱਤ, ਕਾਨਿਆਂ ਦੀ ਛੱਤ ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਜੇ, ਤੇ ਇਹ ਵੀ ਕਿਸੇ ਵੇਲੇ ਵੀ ਜਿਹੜੀ ਹੈ ਉਹ ਡਿੱਗ ਸਕਦੀ ਹੈ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਤਸਵੀਰਾਂ ਵਿਖਾ ਦਿੱਤੀਆਂ ਜਾਣ। ਆਹ ਹਾਲਾਤ ਨੇ ਉਸ ਪਰਿਵਾਰ ਦੇ, ਆਹ ਕਾਨੇ ਵਾਲੀ ਛੱਤ ਵੀ ਤੁਸੀਂ ਵੇਖ ਸਕਦੇ ਹੋ ਅਤੇ ਆਹ ਹਾਲਾਤ ਨੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤੁਸੀਂ ਰਸੋਈ ਵੇਖ ਸਕਦੇ ਹੋ ਅਤੇ ਨੁਕਸਾਨ ਹੋਏ ਸਮਾਨ ਵੀ ਜਿਹੜਾ ਤੁਹਾਨੂੰ ਦਿਖਾ ਦਿੱਤਾ ਜਾਂਦਾ। ਮੈਂ ਦੋਸਤੋ, ਜਿੰਨੇ ਵੀ ਸਾਡੇ ਨਾਲ ਦਰਸ਼ਕ ਜੁੜੇ ਆ, ਆਹ ਹਾਲਾਤ ਨੇ, ਬਾਲੇ ਦੋ ਟੁੱਟੇ ਹੋਏ ਨੇ। ਜੀ ਹਾਂ, ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਬਾਲੇ ਟੁੱਟੇ ਹੋਏ ਨੇ, ਪਾਣੀ ਇਸ ਇੱਧਰ ਦੀ ਜਿਹੜਾ ਹੈ ਉਹ ਅੰਦਰ ਦੇ ਵਿੱਚ ਆਇਆ ਹੈ। ਤਾਂ ਆਹ ਅਲਮਾਰੀ ਹੈ ਜਿਹੜੀ ਪਾਣੀ ਭਰਨ ਦੇ ਕਾਰ ਕਰਕੇ ਜਿਹੜਾ ਹੈ ਇੱਥੇ ਪਾਣੀ ਭਰਨ ਦੇ ਕਰਕੇ ਜਿਹੜੀ ਅਲਮਾਰੀ ਨੁਕਸਾਨ ਹੋਇਆ ਹੈ ਇਸ ਗਰੀਬ ਪਰਿਵਾਰ ਦਾ। ਤੇ ਇੱਕ ਭੈਣ ਦੇ ਕੋਲ ਛੋਟਾ ਜਿਹਾ ਬੱਚਾ ਹੈ, ਪਤੀ ਜਿਹੜਾ ਹੈ ਉਹ ਕੰਮ ਕਰਦਾ ਹੈ, ਮਿਸਤਰੀ ਦਾ ਕੰਮ ਕਰਦਾ ਹੈ ਪਤੀ। ਤਾਂ ਦੋਸਤੋ, ਉਹਨਾਂ ਨੂੰ ਵੀ ਕਦੀ ਦਿਹਾੜੀ ਮਿਲਦੀ ਹੈ, ਦੱਸਿਆ ਜਾ ਰਿਹਾ, ਕਦੀ ਨਹੀਂ ਮਿਲਦੀ। ਤਾਂ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਇੰਨਾ ਨੀਵਾਂ ਘਰ ਹੈ ਤਾਂ ਇੱਥੇ ਬਾਰਿਸ਼ ਦਾ ਪਾਣੀ ਭਰਦਾ ਹੈ। ਤਾਂ ਮੇਰੇ ਨਾਲ ਪਰਿਵਾਰ ਮੌਜੂਦ ਹੈ। ਮਾਤਾ ਜੀ ਆ ਜਾਓ ਤੇ ਗੱਲਬਾਤ ਕਰਦੇ ਹਾਂ। ਜਿੰਨੇ ਵੀ ਦਰਸ਼ਕ ਸਾਡੇ ਵੇਖ ਰਹੇ ਨੇ ਦੋਸਤੋ, ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਹੋ ਵੀਡੀਓ ਨੂੰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੀ ਵੀਡੀਓ ਦੇਖ ਕੇ ਜਿਹੜਾ ਤੁਸੀਂ ਇਹਨਾਂ ਗਰੀਬ ਲੋਕਾਂ ਦੀ ਮਦਦ ਕਰਦੇ। ਆਹ ਹਾਲਾਤ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਅ, ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਇਹ ਮਹੱਲਾ ਹੈ ਜੀ?
ਹਾਂਜੀ, ਗੁਰੂ ਕਾ ਖੂਹ ਜੀ।
ਅੱਛਾ ਜੀ।
ਤੇ ਮਹੱਲਾ ਗੁਰੂ ਕਾ ਖੂਹ ਹੀ ਵੱਜਦਾ ਏ।
ਅੱਛਾ ਮਾਤਾ, ਕੀ ਹਾਲਾਤ ਹੈ ਨੀਵੇਂ ਘਰ ਦੇ ਵਿੱਚ, ਕੀ ਕੀ ਹੋਇਆ ਪਾ- ਮੀਂਹ ਦੇ ਬਾਅਦ ਚ?
ਹਾਂ ਜੀ,
ਦੱਸਿਓ, ਸਾਰਾ ਦੱਸਿਓ।
ਬਹੁਤ ਬਹੁਤ ਨੁਕਸਾਨ ਹੋਏ ਜੀ, ਸਾਡਾ ਤੇ ਰਿਹਾ ਹੀ ਕੱਖ ਨਹੀਂ। ਇਨਵਰਟਰ ਵੀ ਬਹਿ ਗਿਆ, ਅਲਮਾਰੀ ਵੀ ਟੁੱਟ ਗਈ, ਬਣ ਇਹਦੇ ਬੈੱਡ ਕੁੜੀ ਦੇ ਉਹ ਵੀ ਟੁੱਟ ਗਏ।
ਅੱਛਾ ਜੀ।
ਬਹੁਤ ਨੁਕਸਾਨ ਹੋਇਆ ਸਾਡਾ। ਅਸੀਂ ਹਾਰ ਕੇ ਕਿਰਾਏ ਤੇ ਚਲੇ ਗਏ ਆ ਵੀ ਚੱਲ ਕਿਰਾਇਆ ਭਰ ਦਿੰਦੇ, ਹੋਰ ਕੀ ਕਰਨਾ, ਜੀ ਬਚ ਜਾਣਗੇ, ਜੀ ਤੇ ਨਾ ਨੁਕਸਾਨ ਹੋਊਗਾ।
ਅੱਛਾ ਜੀ। ਅੱਛਾ ਜੀ। ਦੇਰ ਰਾਤ ਮੀਂਹ ਪੈਣ ਤੋਂ ਬਾਅਦ ਕਿੰਨਾ ਕੁ ਪਾਣੀ ਜਿਹੜਾ ਇੱਥੇ ਭਰ ਜਾਂਦਾ ਹੈ?
ਪਾਣੀ ਗੋਡੇ ਗੋਡੇ ਤਾਂ ਪਾਣੀ ਇੱਥੇ ਖਲੋ ਜਾਂਦਾ ਜਦੋਂ ਇਨਵਰਟਰ ਬਹਿ ਗਿਆ।
ਅੱਛਾ ਜੀ। ਅੱਛਾ ਜੀ।
ਉਦੋਂ ਦੇ ਅਸੀਂ ਡਏ ਤਰਲੇ ਮਾਰਨ, ਵੀਡੀਓ ਪਾਉਣ ਡਏ, ਪਰ ਨਹੀਂ ਕਿਸੇ ਨੇ ਸੁਣੀ ਸੁਣਾਈ ਨਹੀਂ ਕਿਸੇ ਨੇ ਕੀਤੀ।
ਅੱਛਾ ਜੀ। ਤੇ ਮਾਤਾ ਜੀ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈ ਜੀ ਤੁਹਾਡੇ?
ਮੈਂਬਰ ਸਾਡੇ ਆ ਤਿੰਨ ਹੀ ਆ ਅਸੀਂ, ਦੂਜੇ ਵੱਡਾ ਮੁੰਡਾ ਤੇ ਅੱਡ ਬਾਹਰ, ਉਹ ਤੇ ਬੜੀ ਚਿਰ ਦਾ ਅੱਡ ਵਾ।
ਅੱਛਾ ਜੀ। ਅੱਛਾ ਜੀ। ਇਹ ਇਹ ਕੀ ਕੰਮ ਕੀ ਕਰਦਾ ਹੈ ਮੁੰਡਾ ਤੁਹਾਡਾ, ਇਹ ਜਿਹਦੇ ਘਰ ਦੇ ਵਿੱਚ ਅਸੀਂ ਖੜੇ ਹਾਂ ਇਸ ਵੇਲੇ?
ਹਾਂਜੀ, ਇਹ ਕਰਦਾ ਮਿਸਤਰੀ ਦਾ ਕੰਮ, ਦਿਹਾੜੀ ਜਾਂਦਾ, ਦਿਹਾੜੀ ਕਿਤੇ ਕਦੀ ਮਿਲ ਗਈ ਕਦੀ ਨਾ ਮਿਲ ਗਈ।
ਅੱਛਾ ਜੀ। ਅੱਛਾ ਜੀ।
ਬੱਚੇ ਨੂੰ ਦੁੱਧ ਪਿਆਉਂਦਾ ਮੁੱਲ ਲੈ ਕੇ, ਘਰ ਦਾ ਦੁੱਧ ਨਹੀਂ ਦਿੰਦਾ ਜਨਾਨੀ ਦਾ।
ਅੱਛਾ ਜੀ। ਮਾਤਾ ਜੀ, ਇਹ ਜ਼ਰੂਰ ਦੱਸਿਓ, ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਹੈ ਤੁਹਾਡੇ ਘਰ ਦਾ ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ?
ਤੇ ਬੇਟਾ ਵੀ। ਹਾਂਜੀ,
ਇਹ ਛੱਤ ਦੇ ਥੱਲੇ ਕਿਵੇਂ ਗੁ- ਗੁਜ਼ਾਰਾ ਹੁੰਦਾ ਹੈ?
ਗੁਜ਼ਾਰਾ ਤੇ ਗੁਜ਼ਾਰਾ ਫਿਰ ਸਰ ਇਸ ਤਰ੍ਹਾਂ ਹੀ ਹੁੰਦਾ, ਕੀ ਕਰੀਏ ਫਿਰ, ਮਜਬੂਰ ਆ, ਮਜਬੂਰੀ ਨਾਲ ਕਰਨਾ ਪੈਂਦਾ ਗੁਜ਼ਾਰਾ, ਕੀ ਕਰੀਏ ਹੁਣ, ਕਿਹਦੇ ਘਰ ਜਾਈਏ, ਹਾਰ ਕੇ ਜਾਣਾ ਪਿਆ।
ਹਾਂਜੀ। ਜੀ। ਅੱਛਾ ਜੀ। ਜੀ। ਹੂੰ।
ਹੁਣ ਉਧਰ ਵੀ ਤਾਂ ਕਿਰਾਇਆ ਦੋ ਹਜ਼ਾਰ ਦੇਵਾਂਗੇ ਹੀ, ਮਿਹਨਤ ਕਰਕੇ ਹੀ ਦੇਣਾ, ਹੋਰ ਕਿੱਥੋਂ ਦੇਵਾਂਗੇ।
ਜੀ। ਮਾਤਾ ਜੀ, ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ, ਕੋਈ ਸੱਜਣ ਮਿੱਤਰ, ਕੋਈ ਪਰਿਵਾਰ ਦਾ ਕੋ- ਕੋਈ ਨੇੜਲਾ, ਕੋਈ ਪੰਚ ਸਰਪੰਚ ਕੋਈ ਬੌੜਿਆ ਤੁਹਾਡੇ ਜੀ?
ਨਾ ਜੀ ਨਾ, ਕੋਈ ਨਹੀਂ ਬੌੜਿਆ ਜੀ, ਕੋਈ ਨਹੀਂ ਬੌੜਿਆ।
ਜੀ ਜੀ। ਅੱਛਾ ਜੀ।
ਵਾਸਤੇ ਕਈਆਂ ਨੂੰ ਪਾਏ ਪਰ ਕੋਈ ਨਹੀਂ ਸੁਣਦਾ ਅੱਜ ਕੱਲ੍ਹ। ਆਪੋ ਆਪਣੇ ਆਂਦੇ ਡੰਗ ਪੂਰੇ ਹੁੰਦੇ ਆ, ਆਪੋ ਆਪਣਾ ਪਰਿਵਾਰ ਪਾਲਣ ਜੋਗੇ, ਤੁਹਾਨੂੰ ਕਿਤਨਾ ਸਾਂਭੇ।
ਜੀ। ਜੀ। ਤੇ ਮਾਤਾ ਜੀ, ਜਦੋਂ ਫਿਰ ਇੱਥੇ ਮੀਂਹ ਦਾ ਪਾਣੀ ਹੁੰਦਾ, ਰੋਟੀ ਪਾਣੀ ਕਿੱਥੇ ਕਰਦੇ ਹੋ ਤੁਸੀਂ?
ਰੋਟੀ ਪਾਣੀ ਸਾਰਾ ਇਸ ਤਰ੍ਹਾਂ ਹੀ ਕਰੀਦਾ ਕਿ ਜਿਸ ਤਰ੍ਹਾਂ ਕਿ ਅੱਗੇ ਰੱਖ ਲਈਏ, ਇੱਥੇ ਬਾਹਰ ਰੜੇ ਰੱਖ ਲਈਏ।
ਜੀ। ਜੀ।
ਹਾਂਜੀ, ਬਾਹਰ ਗਲੀ 'ਚ ਰੱਖ ਕੇ ਕਦੀ ਪਕਾ ਲਿਆ, ਕਦੀ ਕਿਤੇ ਪਕਾ ਲਿਆ।
ਜੀ। ਜੀ ਜੀ।
ਹਾਂਜੀ, ਕੋਈ ਹਾਲ ਨਹੀਂ।
ਅੱਛਾ ਜੀ।
ਬਾਹਰ ਸੌਂਦੇ ਉੱਥੇ ਗਲੀ ਦੇ ਵਿੱਚ ਮੰਜੇ ਡਾਹ ਕੇ, ਜਦੋਂ ਮੀਂਹ ਆਉਂਦਾ ਭੱਜ ਕੇ ਅੰਦਰ ਵੜਦੇ ਵੀ ਹੁਣ ਭਿੱਜਾਂਗੇ ਇੱਥੇ।
ਅੱਛਾ ਜੀ। ਜੀ। ਤਾਂ ਕਦੀ ਤੁਸੀਂ ਕਿਸੇ ਨੂੰ ਇਹ ਇਹ ਅਪੀਲ ਨਹੀਂ ਕੀਤੀ ਕਿਸੇ ਨੂੰ, ਕੋਈ ਜਿਹੜੇ ਵੋਟਾਂ ਲੈਣ ਵਾਸਤੇ ਆਉਂਦੇ ਨੇ, ਕਿ ਤੁਸੀਂ ਸਾਡਾ ਇਹ ਘਰ ਪੱਕਾ ਕਰ ਦਿਓ ਜੇ ਜਾਂ?
ਹਾਂ ਹਿਸਾਬ ਆ। ਨਹੀਂ ਜੀ ਨਾ, ਪੀਲ ਪੀਲ ਨੂੰ ਵੀ ਵਿਖਾਇਆ ਵਾ, ਉਹ ਆਂਦੇ ਸੀ ਕਰਾਂਗੇ ਕਰਾਂਗੇ, ਵੋਟਾਂ ਹੁਣ ਪਈਆਂ ਤੇ ਹੁਣ ਵੀ ਆਂਦੇ ਸੀ ਕਰਾਂਗੇ, ਬੱਤੀਆਂ ਲਾਵਾਂਗੇ, ਫਲਾਨ ਕਰਾਂਗੇ, ਕਿਸੇ ਨੇ ਨਹੀਂ ਸੁਣਾਈ ਕੀਤੀ।
ਜੀ। ਜੀ।
ਬਸ ਟੂਟੀਆਂ ਇਹ ਪਾਣੀ ਵਾਲੀਆਂ ਲਵਾ ਕੇ ਦੇਵਾਂਗੇ, ਉਹ ਵੀ ਨਹੀਂ ਕਿਸੇ ਨੇ ਸੁਣਾਈ ਕੀਤੀ।
ਅੱਛਾ ਜੀ।
ਕੁਛ ਨਹੀਂ ਹਾਲ ਮਹੱਲੇ ਦਾ।
ਜੀ। ਤਾਂ ਦੋਸਤੋ, ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਇਹ ਤਸਵੀਰਾਂ ਭੈਣਾਂ ਥੋੜਾ ਜਿਹਾ ਫਰੇਮ ਦੇ ਵਿੱਚ ਜਿੰਨੇ ਵੀ ਅ, ਦਰਸ਼ਕ ਜੁੜੇ ਨੇ, ਮੈਂ ਉਹਨਾਂ ਨੂੰ ਦਿਖਾ ਦੇਵਾਂ। ਇਹ ਛੋਟਾ ਬੱਚਾ ਤੇ ਭੈਣ ਇਸ ਛੱਤ ਥੱਲੇ ਰਹਿ ਰਹੇ ਨੇ ਜਿੱਥੇ ਬਾਰਿਸ਼ ਦਾ ਪਾਣੀ ਗੋਡੇ-ਗੋਡੇ ਭਰ ਜਾਂਦਾ ਹੈ।
ਹਾਂਜੀ।
ਜੀ ਹਾਂ ਦੋਸਤੋ, ਅਸੀਂ ਇਸ ਵੇਲੇ ਮਹੱਲਾ ਗੁਰੂ ਕਾ ਖੂਹ ਦੇ ਵਿੱਚ ਮੌਜੂਦ ਹਾਂ ਤਾਂ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਖੜੇ ਆ। ਭੈਣਾ, ਕੀ ਨਾਮ ਹੈ ਤੁਹਾਡਾ ਜੀ?
ਰਣਜੀਤ ਕੌਰ।
ਅੱਛਾ ਜੀ। ਭੈਣਾ, ਮਨ ਨੂੰ ਦੁੱਖ ਨਹੀਂ ਹੁੰਦਾ ਜਦੋਂ ਫਿਰ ਇੱਥੇ? ਹਾਂਜੀ।
ਹੁੰਦਾ।
ਅੱਛਾ ਜੀ। ਤੇ ਭੈਣਾ, ਕੀ ਕੰਮ ਕਰਦੇ ਪਤੀ ਤੁਹਾਡੇ? ਹਾਂਜੀ।
ਮਿਸਤਰੀ ਦਾ ਕੰਮ ਕਰ।
ਮਿਸਤਰੀ ਦਾ ਕੰਮ ਕਰਦੇ?
ਹਾਂਜੀ।
ਤੇ ਛੋਟੇ ਬੱਚੇ ਦੀ ਉਮਰ ਕਿੰਨੀ ਹੈ?
ਤੇ ਡੇਢ ਸਾਲ।
ਅੱਛਾ, ਜਦੋਂ ਫਿਰ ਪਾਣੀ ਆਉਂਦਾ ਫਿਰ ਇਸ ਨੂੰ ਅ, ਬਾਰਿਸ਼ ਦੇ ਵਿੱਚੋਂ ਕਿਸ ਤਰ੍ਹਾਂ ਬਚਾਇਆ, ਕਿੱਥੇ ਗਏ, ਸਾਰਾ ਦੱਸਿਓ ਜੀ।
ਵੀਰੇ, ਫਿਰ ਅਸੀਂ ਕਿਰਾਏ ਤੇ ਚਲੇ ਗਏ।
ਅੱਛਾ ਜੀ।
ਹਾਂਜੀ।
ਤੇ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਨੀਵੇਂ ਮਕਾਨ ਦੇ ਵਿੱਚ ਰਹਿਣ ਦੇ ਲਈ ਮਜਬੂਰ ਜੇ?
ਇਹ ਜੀ ਹੋ
ਬੜੇ ਚਿਰ ਦੇ।
ਹਾਂਜੀ।
ਗਏ ਚਾਰ ਸਾਲ।
ਚਾਰ ਸਾਲ।
ਅੱਛਾ ਜੀ, ਚਾਰ ਸਾਲ ਤੋਂ।
ਹਾਂਜੀ।
ਤੇ ਜਿੰਨੇ ਵੀ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਤੇ ਲੋਕਾਂ ਦੀ ਬਾਂਹ ਫੜਦੇ ਨੇ, ਜਿਹੜੇ ਲੈਂਟਰ ਪਵਾ ਕੇ ਦਿੰਦੇ ਨੇ, ਸਾਡੇ ਦਾਨੀ ਸੱਜਣ ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤਾਂ ਮਾਤਾ ਜੀ ਕੀ ਤੁਹਾਡੇ ਇੱਥੇ ਉਹਨਾਂ ਨੂੰ ਕਹਿਣਾ ਚਾਹੋਗੇ ਕਿ ਕੀ ਤੁਹਾਡੇ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ ਜਾਂ ਭਰਤੀ ਪਵਾਈ ਜਾਵੇ, ਕੀ ਮਦਦ ਸਹਾਇਤਾ ਕੀ ਹੋਣੀ ਚਾਹੀਦੀ ਤੁਹਾਡੀ?
ਜੀ ਮਹਾਰਾਜ, ਸਾਨੂੰ ਕਮਰਾ ਚਾਹੀਦਾ, ਕਮਰੇ ਪਾ ਦੇਣ ਤੇ ਬਸ, ਹੋਰ ਸਾਨੂੰ ਕੀ ਚਾਹੀਦਾ।
ਜੀ। ਅੱਛਾ ਜੀ।
ਅਸੀਂ ਕੁੱਲੇ 'ਚ ਬਹਿ ਜਾਂਗੇ, ਹੋਰ ਤੇ ਕੁਛ ਨਹੀਂ ਚਾਹੀਦਾ ਸਾਨੂੰ ਜੀ।
ਅੱਛਾ ਜੀ। ਅੱਛਾ ਜੀ।
ਤੇ ਜੇ ਸਾਡੀ ਰੋਟੀ ਕੋਈ ਲਵਾ ਸਕਦਾ ਤੇ ਉਹ ਲਵਾ ਦਿਓ।
ਅੱਛਾ ਜੀ।
ਹਾਂਜੀ, ਅਸੀਂ ਤਾਂ ਕਰਨ ਜੋਗੇ ਵੀ ਨਹੀਂ ਹੁਣ, ਕੰਮ ਤੁਹਾਡੇ ਸਾਹਮਣੇ ਹੀ ਆ ਵੀ ਮਿਹਨਤ ਵੀ ਨਹੀਂ ਕਰਨ ਜੋਗੇ, ਢਿੱਲੇ ਮੱਠੇ ਰਹਿੰਦੇ ਆ।
ਅੱਛਾ ਜੀ।
ਦਵਾਈ ਬੂਟੀ ਵੀ ਖਾਣੀ ਹੁੰਦੀ ਤੇ ਫੇਰ ਹੀ ਤੁਰਨਾ ਹੁੰਦਾ ਕਈ ਬੰਨੇ, ਤੇ ਨਹੀਂ ਕੋਈ ਕੰਮ।
ਭੈਣਾ, ਕਿਵੇਂ ਦੀ ਮਦਦ ਹੋਣੀ ਚਾਹੀਦੀ ਤੁਹਾਡੀ ਜੀ?
ਵੀਰੇ, ਸਾਡੀ ਮਦਦ ਇਹ ਹੈ ਕਿ ਸਾਡੇ ਕਮਰੇ ਪੈ ਜਾਣ ਵਧੀਆ ਤੇ ਹੋਰ ਕੁਛ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੁਸੀਂ ਵੇਖ ਸਕਦੇ ਕਿ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਦਾਨੀ ਸੱਜਣ ਸਾਡੇ ਕਮਰੇ ਪਾ ਦੇਵੇ ਤਾਂ ਜਿਸ ਦੇ ਨਾਲ ਜਿਹੜਾ ਹੈ ਉਹਨਾਂ ਦੀ ਕੋਈ ਸਹਾਇਤਾ ਹੋ ਸਕੇ, ਤਾਂ ਉਹ ਆਪਣੇ ਪੱਕੇ ਘਰ ਦੇ ਵਿੱਚ ਰਹਿ ਸਕਣ। ਮਹੱਲਾ ਨਿਵਾਸੀ ਵੀ ਮੌਜੂਦ ਆ, ਮੈਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਸੋ ਅ, ਜਿਹੜੇ ਅ, ਨਜ਼ਦੀਕ ਰਹਿੰਦੇ ਨੇ ਤਾਂ ਉਹਨਾਂ ਦੇ ਕੋਲੋਂ ਵੀ ਜਾਣਦੇ ਆ। ਬਾਈ ਜੀ, ਪਰਿਵਾਰ ਦੀ ਹਾਲਤ ਤੇ ਦੇਖ ਹੀ ਲਈ ਅਸੀਂ, ਤੇ ਕਿਵੇਂ ਦੀ ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ?
ਹਾਂਜੀ ਸਰ ਜੀ।
ਕੀ ਨਾਮ ਦੱਸਿਓ ਪਹਿਲਾਂ ਤੁਹਾਡਾ, ਕੀ ਨਾਮ?
ਮੇਰਾ ਨਾਂ ਹੀਰਾ ਸਿੰਘ ਹੈ ਜੀ।
ਅੱਛਾ ਜੀ। ਤੇ ਬਾਈ ਜੀ, ਤੁਸੀਂ ਇਹਨਾਂ ਦੇ ਲਾਗੇ ਹੀ ਰਹਿੰਦੇ ਹੋ, ਤੇ ਆ ਕੀ ਹਾਲਾਤ ਨੇ ਇਹਨਾਂ ਦੇ ਘਰ ਦੇ, ਉਹ ਵੀ ਦੱਸਿਓ, ਤੇ ਕੀ ਮੰਗ ਜਿਹੜੀ ਹੈ ਉਹ ਦਾਨੀ ਸੱਜਣਾ ਕੋਲ ਕਰਨੀ ਚਾਹੋ?
ਹਾਂਜੀ ਹਾਂਜੀ। ਹਾਲਾਤ ਇਹਨਾਂ ਦੇ ਬਹੁਤ ਹੀ ਹਾਲਾਤ ਮਾੜੇ ਆ ਜੀ ਇਹ ਕਰਦੇ।
ਜੀ।
ਉਹ ਵਿਚਾਰਾ ਇਕੱਲਾ ਕਾਰਾ ਵਾ ਤੇ ਇਸ ਤਰ੍ਹਾਂ ਦਿਹਾੜੀ ਲੱਭ ਗਈ ਲਾ ਲਈ, ਨਹੀਂ ਤੇ ਕਈ ਵਾਰੀ ਦਿਹਾੜੀ ਵੀ ਨਹੀਂ ਲੱਭਦੀ ਗਰੀਬ ਨੂੰ।
ਜੀ। ਅੱਛਾ ਜੀ।
ਛੋਟਾ ਜਿਹਾ ਬੱਚਾ ਵਾ ਤੇ ਕਈ ਵਾਰੀ ਤੇ ਇਹਦਾ ਵੀ ਦੁੱਧ ਨਹੀਂ ਪੂਰਾ ਹੁੰਦਾ ਦੇਖੋ, ਤੇ ਘਰ ਦੇ ਆ ਬਾਲੇ ਡਿੱਗੇ ਆ ਤੇ ਆ ਇੰਨੀ ਇੰਨੀ ਪ- ਗੋਡਾ ਗੋਡਾ ਪਾਣੀ ਆ ਜਾਂਦਾ ਇਹਨਾਂ ਦੀ ਜਗ੍ਹਾ 'ਚ।
ਜੀ। ਅੱਛਾ ਜੀ। ਅੱਛਾ ਅੱਛਾ ਜੀ।
ਵਿਚਾਰੇ ਬਾਲਟੀਆਂ ਨਾਲ ਪਾਣੀ ਕੱਢਦੇ ਜਦੋਂ ਬਾਰਿਸ਼ ਰੁਕਦੀ ਆ।
ਜੀ।
ਤੇ ਹੁਣ ਤੇ ਨਾ ਸਮਾਨ ਵੀ ਟੁੱਟ ਗਿਆ ਤੇ ਬੈੱਡ ਬੁੱਡ ਵੀ ਵਿਚਾਰੀ ਦੇ ਉਹ ਵੀ ਟੁੱਟ ਗਏ, ਲੰਬਾਰੀ ਵੀ ਟੁੱਟ ਗਈ ਆ। ਘਰ 'ਚ ਕੋਈ ਲੈਟਰਿੰਗ ਬਾਥਰੂਮ ਨਹੀਂ ਆ, ਮੁਸ਼ਕਲ ਨਾਲ ਇਹਨਾਂ ਨੂੰ ਬਾਹਰ ਅੰਦਰ ਜਾਣਾ ਪੈਂਦਾ।
ਜੀ।
ਹੁਣ ਬਾਰਿਸ਼ਾਂ ਦੇ ਦਿਨ ਆ ਤੇ ਨਾ ਤੇ ਵੇਖੋ ਜੀ ਬੱਚਾ ਇੱਥੇ ਬਹਾ ਕੇ ਜਾਣ ਜੋਗੀ ਆ, ਕਿਉਂਕਿ ਪਾਣੀ ਆਲੇ ਦੁਆਲੇ ਡੂੰਘ ਜ਼ਿਆਦਾ ਵਾ ਤੇ ਘਰ ਦੇ ਵਿੱਚ ਕੋਈ ਯਕਦਮ ਬਾਰਿਸ਼ ਜ਼ਿਆਦੀ ਆ ਗਈ, ਬਾਲੇ ਟੁੱਟੇ ਆ, ਬੱਚਾ ਛੋਟਾ ਵਾ, ਕੋਈ ਵੀ ਨੁਕਸਾਨ ਹੋ ਸਕਦਾ।
ਜੀ। ਜੀ। ਜੀ।
ਤੇ ਆਪਾਂ ਤੇ ਉਹੀ ਕਹਿਣਾ ਚਾਹੁੰਦੇ ਆ ਜੀ, ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਨੂੰ ਕਮਰਾ ਬਣਾ ਕੇ ਦਿੱਤਾ ਜਾਵੇ।
ਧੰਨਵਾਦ ਜੀ।
ਬਹੁਤ ਧੰਨਵਾਦ।
ਤਾਂ ਦੋਸਤੋ ਵੇਖੋ ਕਿ ਨਾਲ ਮੁਹੱਲਾ ਨਿਵਾਸੀਆਂ ਨੇ ਵੀ ਜਿਹੜੀ ਹੈ ਇੱਕ ਅਪੀਲ ਕੀਤੀ ਹੈ ਇਹਨਾਂ ਦਾਨੀ ਵੀਰਾਂ ਨੂੰ। ਮੈਂ ਪਰਿਵਾਰ ਦਾ ਨੰਬਰ ਵੀ ਜਿਹੜਾ ਉਹ ਜ਼ਰੂਰ ਸਾਂਝਾ ਕਰਦਾ।
ਭੈਣੇ, ਤੁਹਾਨੂੰ ਯਾਦ ਹੈ ਨੰਬਰ ਤੁਹਾਡਾ? ਹਾਂਜੀ, ਮੈਂ ਚਾਹਾਂਗਾ ਜਿੰਨੇ ਵੀ ਦੇਖ ਰਹੇ ਨੇ ਆਪਣਾ ਨੰਬਰ ਬੋਲ ਦਿਓ ਤਾਂ ਜੋ ਤੁਹਾਡੇ ਨਾਲ ਸੰਪਰਕ ਹੋ ਸਕੇ ਤੇ ਤੁਹਾਡੀ ਜਿਹੜੀ ਹੈ ਕੋਈ ਮਦਦ ਕਰ ਸਕੇ। ਹਾਂਜੀ,
ਠੀਕ, ਪਚਾਨਵੇਂ ਨੌ ਚੌਵੀ ਦਸ ਛੇ ਸੌ ਨੌ, ਪਚਾਨਵੇਂ ਨੌ ਚੌਵੀ ਦਸ ਛੇ ਸੌ।
ਇੱਕ ਵਾਰ ਫਿਰ ਬੋਲ ਦਿਓ ਜੀ। ਤਾਂ ਪਰਿਵਾਰ ਨੇ ਦੋਸਤੋ ਆਪਣਾ ਨੰਬਰ ਵੀ ਬੋਲ ਕੇ ਦੱਸਿਆ ਹੈ। ਤਾਂ ਇਹੀ ਅਸੀਂ ਵੀ ਆਪਣੇ ਦਰਸ਼ਕਾਂ ਨੂੰ, ਜਿੰਨੇ ਵੀ ਵੇਖ ਰਹੇ ਨੇ ਵੀਡੀਓ ਨੂੰ, ਭੁੱਲ ਕੇ ਵੀ ਸਕਿਪ ਨਾ ਕਰਿਓ। ਇਹੀ ਕਹਿਣਾ ਚਾਹੁੰਦੇ ਆ ਦੋਸਤੋ ਕਿ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਦੀ ਮਦਦ ਕਰਦੇ ਹਾਂ, ਤਾਂ ਇਸ ਗਰੀਬ ਪਰਿਵਾਰ ਦੀ ਮਦਦ ਵੀ ਜਿਹੜੀ ਹੈ ਉਹ ਤੁਸੀਂ ਜ਼ਰੂਰ ਕਰਿਓ, ਤਾਂ ਜੋ ਆਪਣੇ ਪੱਕੇ ਘਰ ਦੇ ਵਿੱਚ ਰਹਿ ਕੇ ਇੱਕ ਛੋਟਾ ਨੰਨਾ ਜਿਹਾ ਬੱਚਾ ਹੈ, ਤੁਸੀਂ ਵੇਖ ਸਕਦੇ ਕਿ ਇਹ ਛੋਟੇ ਬੱਚੇ ਦੀ ਉੱਥੇ ਪਰਵਰਿਸ਼ ਹੋ ਸਕੇ। ਇੱਥੇ ਖਤਰੇ ਦੇ ਵਿੱਚ ਹੈ ਪੂਰਾ ਪਰਿਵਾਰ, ਜੇ ਇੱਕ ਦੋ ਮੀਂਹ ਹੋਰ ਪੈਂਦੇ ਨੇ ਤਾਂ ਕਿਸੇ ਵੇਲੇ ਵੀ ਇਹ ਸਿਰ ਦੀ ਛੱਤ ਜਿਹੜੀ ਉਹਨਾਂ ਤੇ ਡਿੱਗ ਸਕਦੀ ਹੈ, ਜਿਵੇਂ ਪਿਛਲੇ ਦਿਨੀ ਹੀ ਇੱਕ ਖਬਰ ਉਹ ਵੀ ਤਰਨਤਾਰਨ ਤੋਂ ਸਾਹਮਣੇ ਆਈ ਸੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.